ਇਹ ਖਬਰ
ਚੱਕਰ ਨਹੀਂ ਹੈਗਾ ਜੀ। ਮਹਿੰਦਰ ਕੌਰ ਗੋਰਾ ਸਿੰਘ, ਹੋਰ ਦੱਸੋ ਕੀ ਹੈ?
ਆਹ ਲੋਨ ਚੁੱਕ ਕੇ ਬਣਾਇਆ ਜੀ।
ਲੋਨ ਨਾਲ ਨਹੀਂ ਗੱਲ ਹੈਗੀ ਜੀ ਤੁਹਾਡੀ।
ਨਹੀਂ ਜੀ, ਮੇਰੇ ਪੇਕਿਆਂ ਨੇ ਵੀ ਦਿੱਤਾ ਸੀ, ਉਹਨਾਂ ਨੇ ਵੀ ਤੁਸੀਂ ਕਹਿੰਦੇ ਵੀ ਲਿਖ ਕੇ ਦੇ ਕੇ ਆਓ ਜੀ।
ਕੋਈ ਗੱਲ ਨਹੀਂ ਜੀ, ਤੁਸੀਂ ਮੈਂ ਦੇਖ ਲਿਆ ਤੁਹਾਨੂੰ ਬਸੇਰਾ ਦੇ ਵਿੱਚ ਇਹ 45 ਸਕੁਅਰ ਮੀਟਰ ਦਾ ਮਿਲਿਆ ਹੋਇਆ, ਪਰ ਜਿਹੜੀ ਮੌਕੇ ਤੇ ਤੁਹਾਡੇ ਕੋਲ ਜਗ੍ਹਾ ਹੈਗੀ ਹੈ ਨਾ, ਉਹ 150 ਮੀਟਰ ਦੇ ਕਰੀਬ ਹੈਗੀ ਹੈ, 150 ਸਕੁਅਰ ਮੀਟਰ ਦੇ ਕਰੀਬ।
ਹਾਂਜੀ। ਹਾਂ,
45 ਸਕੁਅਰ ਮੀਟਰ ਤੋਂ ਉੱਪਰ ਜਿਹੜਾ ਹੈਗਾ ਉਹ ਹਾਲੇ ਵੀ ਤੁਹਾਡਾ ਨਾਜਾਇਜ਼ ਕਬਜ਼ਾ ਹੈ। ਮੈਂ ਦੇਖ ਰਿਹਾ ਨਹੀਂ, ਉਹ ਦੇਖੋ ਅਸੀਂ ਕਾਨੂੰਨ ਨੇ ਦੇਖੋ ਆਪਣਾ ਕੰਮ ਕਰਨਾ ਹੀ।
ਮਿਹਨਤ ਆ ਜੀ ਮੇਰੇ, ਮੇਰੀ ਮਿਹਨਤ ਆ ਜੀ ਨਹੀਂ ਜੀ, ਮੇਰੀ ਮਿਹਨਤ ਆ ਬਹੁਤ ਹੀ ਮੇਰੀ, ਮੈਂ ਆਪ ਬਣਾਇਆ ਜੀ।
ਲਓ ਫੜੋ
ਨੋਟਿਸ ਵੀ ਕੋਈ ਨਹੀਂ ਦੇ ਦਿੱਤਾ, ਅਸੀਂ ਦੋਨੇ ਜਣੇ ਕੰਮ
ਤੁਸੀਂ ਉਹਦੇ ਨਾਲ ਨਹੀਂ ਬਜ਼ੁਰਗੋ ਫਰਕ ਹੈਗਾ, ਦੋ ਉਹਦੇ ਨਾਲ ਫਰਕ ਨਹੀਂ ਹੈਗਾ।
ਮੈਂ ਤਰੀਆਂ ਨਾਲ ਦਿਹਾੜੀ ਜਾਂਦੀ ਸੀ ਕਦੀ।
ਫਰਕ ਇਹ ਹੈਗਾ ਕਿ ਮੂਹਰੇ ਜਿਹੜੀਆਂ ਫਲੱਸ਼ਾਂ ਪਾਈਆਂ ਨੇ ਉਹ ਗਲਤ ਨੇ, ਉਹ ਗਲਤ ਨੇ, ਉਹ ਗਲਤ ਨੇ।
ਤੇ ਮਿਹਨਤਦਾਰ ਬੰਦੇ ਦੋਨੇ ਜੀ ਦਿਹਾੜੀ ਕਰਦੇ ਨੇ।
ਠੀਕ ਘਰ ਪਕਾਨੇ
ਅਸੀਂ ਤਾਂ ਦਿਹਾੜੀ ਕਰਦੇ ਦੋਨੇ, ਤੇ ਲੋਨ ਚੁੱਕ ਕੇ ਘਰ ਪਾਇਆ, ਕੋਈ ਵਿਆਜੀ ਕਦੇ ਥਾਂ ਤੇ ਹਰ ਵਿਆਜੀ ਦੇ ਥਾਂ ਤੇ ਜੀ ਘਰ ਪਾਇਆ।
ਇਹ ਚਾ
ਕਿਹੜੇ ਕੇਸ 'ਚ?
ਤੇ ਪਹਿਲੋਂ ਕਰਦਾ ਸੀ, ਹੁਣ ਤਾਂ ਉਹਨੂੰ
ਤੇ ਜਿਹੜੇ ਪਤਾ ਕੀ ਦੂਜਾ ਲੜਾਈ ਦੇ ਕੇਸ ਆ।
ਲੜਾਈ ਦੇ ਕੇਸ।
ਜੀ, ਅੱਜ ਆਪਾਂ ਇੱਥੇ ਆਏ ਨੇ ਸਿਵਲ ਐਡਮਿਨਿਸਟ੍ਰੇਸ਼ਨ ਔਰ ਈਓ ਸਾਹਿਬ ਔਰ ਐਸਡੀਐਮ ਸਾਹਿਬ ਵੱਲੋਂ ਸਾਨੂੰ ਇੱਕ ਰਿਕੁਐਸਟ ਆਈ ਸੀ ਕਿ ਇੱਕ ਇਲੀਗਲ ਸਟਰਕਚਰ ਹੈ, ਉਹਦੀ ਡਿਮੋਲੀਸ਼ਨ ਹੋਣੀ ਹੈ, ਤਾਂ ਉਹਦੇ ਲਈ ਪੁਲਿਸ ਇਮਦਾਦ ਵਾਸਤੇ ਸਾਨੂੰ ਰਿਕੁਐਸਟ ਆਈ ਸੀ। ਤਾਂ Faridkot ਪੁਲਿਸ ਇੱਥੇ ਆਈ ਹੋਈ ਹੈ ਔਰ ਇਹ ਜਿਹੜੀ ਉਸਾਰੀ ਹੈ, ਇਹ ਪ੍ਰਗਟ ਸਿੰਘ ਉਰਫ ਲਵਲੀ ਨਾਮ ਦਾ ਬੰਦਾ ਹੈ, ਜਿਹਦੇ ਇਹ ਇੱਕ ਇਲੀਗਲ ਸਟਰਕਚਰ ਹੈ, ਜਿਹੜਾ ਆਫਟਰ ਡਿਊ ਡਿਲੀਜੈਂਸ ਔਰ ਡਿਊ ਪ੍ਰੋਸੈਸ ਆਫ ਲਾਅ ਇਹ ਪਤਾ ਚੱਲਿਆ ਹੈ ਕਿ ਇਹਨੇ ਨਜਾਇਜ਼ ਬਿਨਾਂ ਨਕਸ਼ਾ ਪਾਸ ਕਰਾਏ, ਤੇ ਜਿਹੜੇ ਬਾਕੀ ਡਿਟੇਲਸ ਨੇ ਉਹ ਐਸਡੀਐਮ ਸਾਹਿਬ ਤੁਹਾਨੂੰ ਦੱਸ ਦੇਣਗੇ। ਉਹਦੀ ਜਦੋਂ ਇਹਨਾਂ ਨੇ ਪੜਤਾਲ ਗੋਖ ਕੀਤੀ ਤਾਂ ਫਿਰ ਪਤਾ ਚੱਲਿਆ ਕਿ ਇਲੀਗਲ ਸਟਰਕਚਰ ਹੈ, ਤਾਂ ਉਹ ਅੱਜ ਡਿਮੋਲਿਸ਼ ਕੀਤਾ ਜਾ ਰਿਹਾ ਹੈ। ਇਹ 'ਚ ਇੱਕ ਇਹ ਵੀ ਦੱਸਣਯੋਗ ਗੱਲ ਹੈ ਕਿ ਜਿਹੜਾ ਇਹ ਬੰਦਾ ਹੈ ਪ੍ਰਗਟ ਸਿੰਘ ਉਰਫ ਲਵਲੀ, ਇਹ ਤੇ ਪੁਰਾਣੇ 4 ਪਰਚੇ ਨੇ। ਇਹ 'ਚ ਐਨਡੀਪੀਐਸ ਐਕਟ ਦਾ ਪਰਚਾ ਹੈ, ਚੋਰੀ ਦਾ ਹੈ, 452 ਦਾ ਹੈ, ਯਾਨੀ ਇਹ ਕਾਫੀ ਇੱਕ ਕ੍ਰਿਮੀਨਲ ਮਾਈਂਡਡ ਬੰਦਾ ਹੈ। ਸੋ ਇਹ ਇੱਕ ਬਹੁਤ ਹੀ ਸਟ੍ਰਿਕਟ ਔਰ ਇੱਕ ਸਟਰਨ ਮੈਸੇਜ ਹੈ ਪੰਜਾਬ ਪੁਲਿਸ ਵੱਲੋਂ, Faridkot ਪੁਲਿਸ ਵੱਲੋਂ ਕਿ ਕੋਈ ਵੀ ਮਾੜਾ ਅਨਸਰ ਜੋ ਹੈ ਉਹਨੂੰ ਕਿਸੇ ਵੀ ਤਰ੍ਹਾਂ ਸੇ ਬਖਸ਼ਾ ਨਹੀਂ ਜਾਊਗਾ। ਇੱਕ ਦੱਸਣਯੋਗ ਗੱਲ ਇਹ ਵੀ ਹੈ ਕਿ ਪਿਛਲੇ 30 ਦਿਨਾਂ 'ਚ ਮਾਰਚ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ, ਉਹ 'ਚ Faridkot ਪੁਲਿਸ ਨੇ ਸਿਰਫ ਇੱਕ ਮਹੀਨੇ 'ਚ ਹੀ 121 ਐਨਡੀਪੀਐਸ ਦੇ ਪਰਚੇ ਰਜਿਸਟਰ ਕੀਤੇ ਨੇ ਔਰ 310 ਬੰਦੇ ਅਰੈਸਟ ਕੀਤੇ ਨੇ। ਯਾਨੀ ਅਗਰ ਅਸੀਂ ਇੱਕ ਐਵਰੇਜ ਵੀ ਲਗਾਈਏ ਤਾਂ ਮਾਰਚ ਮਹੀਨੇ 'ਚ ਡੇਲੀ ਦੇ 4 ਐਨਡੀਪੀਐਸ ਦੇ ਪਰਚੇ ਰਜਿਸਟਰ ਹੋਏ ਨੇ ਔਰ 10 ਪੈਡਲਰਸ ਇੱਕ ਦਿਨ 'ਚ ਅਰੈਸਟ ਹੋਏ ਨੇ। ਸੋ ਸਾਡਾ ਇੱਕ ਹੀ ਮੇਨ ਮੰਤਵ ਇਹ ਫਿਲਹਾਲ ਇਹ ਹੈ ਕਿ ਜਿਹੜਾ ਸੜਕਾਂ ਤੇ ਜਿਹੜਾ ਕੋਈ ਵੀ ਅਗਰ ਨਸ਼ਾ ਵੇਚਣ ਦੀ ਕੋਸ਼ਿਸ਼ ਕਰਦਾ ਹੈ ਜਾਂ ਪੁਰਾਣੇ ਜਿਹੜੇ ਬੰਦੇ ਹੈ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਬਿਲਕੁਲ ਫੜ ਕੇ ਅੰਦਰ ਦੇਵਾਂਗੇ। ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ। ਇਹ ਜਿਹੜੇ 310 ਬੰਦੇ ਫੜੇ ਗਏ ਨੇ, ਇਹਨਾਂ 'ਚੋਂ 25 ਜਿਹੜੇ ਹੈਗੇ ਉਹ ਵੱਡੇ ਮਗਰਮੱਛ ਨੇ, ਜਿਨ੍ਹਾਂ ਨੂੰ Faridkot ਪੁਲਿਸ ਨੇ ਫੜਿਆ ਹੈ ਔਰ ਉਹਨਾਂ ਦੀ ਬੈਕਵਰਡ ਲਿੰਕੇਜਸ 'ਚ ਜਾ ਕੇ ਇੱਕ ਗਹਿਨ ਤਫਤੀਸ਼ ਕਰਦੇ ਹੋਏ 'ਚ ਕਮਰਸ਼ੀਅਲ ਕੁਆਂਟੀਟੀ ਰਿਕਵਰੀਜ਼ ਵੀ ਹੋਈ ਹੈ।
ਸੋ ਸਾਡਾ ਸਾਰਿਆਂ ਨੂੰ ਇੱਕ ਇਹੀ ਮੈਸੇਜ ਹੈ ਕਿ we will not allow anyone to take law in their hands ਔਰ ਅਸੀਂ ਬਿਲਕੁਲ ਇੱਕ ਸਟਰੋਂਗ ਫੁੱਟਡ ਹੋ ਕੇ ਨਸ਼ਿਆਂ ਦੇ ਖਿਲਾਫ ਅਸੀਂ ਇੱਕ ਯੁੱਧ ਛੇੜਾ ਹੋਇਆ ਹੈ ਔਰ ਅਸੀਂ ਉਹਨੂੰ ਕੰਟੀਨਿਊ ਕਰਾਂਗੇ।
ਚੱਕਰ ਨਹੀਂ ਹੈਗਾ ਜੀ। ਮਹਿੰਦਰ ਕੌਰ ਗੋਰਾ ਸਿੰਘ, ਹੋਰ ਦੱਸੋ ਕੀ ਹੈ?
ਆਪ।